ਸਮਾਣਾ 'ਚ ਪੰਜਾਬ ਵਿਧਾਨ ਸਭਾ ਕੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪਹੁੰਚੇ ਹੈ ਅਤੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਹੀ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਨਸ਼ੇ ਦੇ ਖਿਲਾਫ ਯੁੱਧ ਛੇੜਿਆ ਗਿਆ ਹੈ, ਉਹ ਚੰਗੇ ਨਤੀਜੇ ਸਾਹਮਣੇ ਆਣਗੇ ਅਤੇ ਕਿਸਾਨਾਂ ਦੇ ਜਿਹੜੇ ਮਸਲੇ ਹੈ ਉਹ ਵੀ ਜਲਦੀ ਹੱਲ ਕੀਤੇ ਜਾਣਗੇ। ਇਸ ਮੌਕੇ ਤੇ ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਅਤੇ ਮਹਿਲ ਕਲਾਂ ਦੇ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਅਤੇ ਡੀਐਸਪੀ ਸਮਾਣਾ ਜੀ ਐਸ ਸਕੰਦ, ਐਸਡੀਐਮ ਸਮਾਣਾ ਤਰਸੇਮ ਚੰਦ ਅਤੇ ਇਸ ਇਲਾਕੇ ਦੇ ਪਤਵੰਤੇ ਲੋਕ ਹਾਜ਼ਰ ਸਨ।
ਅੱਜ ਯੋਗੇਸ਼ ਜੀ ਹੋਰਾਂ ਨੇ ਇੱਕ ਇੱਥੇ ਆਪਦੇ ਦਫ਼ਤਰ ਦਾ ਉਦਘਾਟਨ ਕੀਤਾ।
ਹਾਂਜੀ।
ਤੇ ਅੱਜ ਇੱਥੇ ਆਏ ਆ, ਇਹਨਾਂ ਨਾਲ ਮਿਲਾਂਗੇ, ਦੇਖਾਂਗੇ ਔਰ ਸਟੇਟ ਦੀ ਤਰੱਕੀ ਦੇ ਲਈ ਕੀ ਹੋ ਸਕਦਾ ਹੈ, ਸਾਡੇ ਬਿਜ਼ਨਸਮੈਨ ਕਾਇਮ ਰਹਿਣ, ਸਾਡੇ ਕਿਸਾਨ ਕਾਇਮ ਰਹਿਣ, ਸਾਡੇ ਜਿਹੜੇ ਕਾਰੋਬਾਰੀ ਉਹ ਕਾਇਮ ਰਹਿਣ, ਉਹਨਾਂ ਨੂੰ ਕੀ ਕੀ ਚਾਹੀਦਾ ਉਹ ਇਹਨਾਂ ਨਾਲ ਵਿਚਾਰ ਵਟਾਂਦਰੇ ਕਰਾਂਗੇ ਅੱਜ ਇੱਥੇ। ਇਹ ਤੁਸੀਂ ਦੱਸੋ, ਅਸੀਂ ਤਾਂ ਕੰਮ ਕਰ ਲਿਆ, ਸਾਨੂੰ ਤਾਂ ਵਧੀਆ ਲੱਗ ਰਿਹਾ।
ਆਪ ਆਪ ਪੁੱਛ ਰਹੇ ਸੀ ਕਿ ਠੀਕ ਫੈਸਲੇ?
ਨਹੀਂ, ਦੇਖੋ, ਇਹ ਤੇ ਅ, ਅਸੀਂ ਤਾਂ ਲੱਗੇ ਹੋਏ ਸੀ ਔਰ ਇਹ ਸਰਕਾਰ ਨੇ ਇੱਕ ਅ, ਯੁੱਧ ਨਸ਼ਿਆਂ ਵਿਰੁੱਧ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੇ ਅ, ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਬੜਾ ਇਫੈਕਟਿਵ ਜਿਹੜੀ ਹੈ ਮੁਹਿੰਮ ਚਲਾਈ ਹੋਈ ਹੈ ਔਰ ਜਿਹੜੇ ਜਿਹੜੇ ਵੀ ਲੋਕ ਇਹਦੇ ਵਿੱਚ ਇਨਵੋਲਵਡ ਨੇ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਔਰ ਪੂਰੀ ਸਖਤੀ ਦੇ ਨਾਲ। ਤੁਹਾਨੂੰ ਗਰਾਊਂਡ ਦੇ ਵਿੱਚ ਤੁਹਾਨੂੰ ਤਸੱਲੀ ਹੈ, ਠੀਕ ਹੈ ਨਾ? ਬਸ ਫਿਰ ਠੀਕ ਹੈ, thank you.
sir, ਕਿਸਾਨ ਜਿਸ ਤਰ੍ਹਾਂ ਸੜਕਾਂ ਤੇ ਬੈਠ ਰਹੇ ਹੈ ਤੇ ਇਸ ਨੂੰ ਰੋਕਣ ਦੇ ਲਈ ਜਿਸ ਤਰ੍ਹਾਂ ਹੁਣ ਮੰਨ ਲਓ ਹੋਇਆ ਕੱਲ ਜਿਸ ਤਰ੍ਹਾਂ, ਤੇ ਕਿਸ ਤਰ੍ਹਾਂ ਇਹ ਮਸਲਾ ਮੰਨ ਲਓ ਜਲਦੀ ਹੋਵੇ ਠੀਕ, ਤੁਸੀਂ ਤੋਂ?
ਨਹੀਂ, ਬਿਲਕੁਲ, ਇਹ, ਅ, ਸਾਰੀ ਗੱਲਬਾਤ ਕਰਕੇ ਸਾਰਾ ਕੁਝ ਠੀਕ ਹੋ ਜਾਣਾ। ਅੱਜ ਵੀ ਗੱਲ ਹੋਈ ਹੈ, ਅਫਸਰਾਂ ਨਾਲ ਗੱਲ ਹੋਈ ਹੈ, ਅ, ਕਿਸਾਨਾਂ ਨਾਲ ਗੱਲ ਹੋਈ ਹੈ, ਸਭ ਠੀਕ ਹੋ ਜਾਏਗਾ।
ਠੀਕ ਹੈ ਸਰ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.